ਇੱਕ ਸ਼ਹਿਰੀ ਜਿਹਾ ਮੁੰਡਾ ਕੁੜੀ ਨੂੰ ਕੀ ਕਹਿੰਦਾ ਸੁਣ ਕੇ, ਕਹਿੰਦਾ ਔਸਮ ਸਰਦਾਰ ਅਸੀਂ ਕੁੜੀਆਂ ਨੂੰ ਭਾਉਂਦੇ ਆਂ, ਲੰਘ ਜਾਈਏ ਜਿੱਥੋਂ ਦਿਲ ਖੜਕਾਉਂਦੇ ਆਂ, ਨਵੇਂ ਨਵੇਂ ਉੱਠੇ ਆਂ ਫੁੱਲ ਸਾਨੂੰ ਪਾਉਂਦੇ ਆਂ, ਪੱਗ ਅਸੀਂ ਬੰਨ੍ਹ ਕੇ ਇਹ ਕੁੜੀਆਂ ਟਿਕਾਉਂਦੇ ਆਂ। ਕਹਿੰਦਾ ਨਵੇਂ ਨਵੇਂ ਫੈਸ਼ਨਾਂ 'ਚ ਅੱਗ ਅਸੀਂ ਲਾਉਂਦੇ ਆਂ, ਸੁਰਮੇ ਜੇ ਪਾ ਕੇ ਅਸੀਂ ਸੀਨੇ ਅੱਗ ਲਾਉਂਦੇ ਆਂ, ਆਈਬਰੋ ਤੇ ਕੈਟ ਪੈਂਟ ਲੱਕ ਥੱਲੇ ਲਾਉਂਦੇ ਆਂ, ਮੁੰਡੇ ਅਸੀਂ ਅਲੱਗ ਸਾਨੂੰ ਕਹਿੰਦੇ ਆ ਸਟਾਰ, ਗਲੈਮਰਸ ਦੁਨੀਆ 'ਚ ਸਾਡਾ ਕਾਰੋਬਾਰ। ਅੱਗੇ ਕੁੜੀ ਕੀ ਜਵਾਬ ਦਿੰਦੀ ਆ ਉਹਨੂੰ ਸੁਣ ਕੇ, ਉਹ ਸੋਹਣਿਓ ਕਾਕਾ ਮੈਨੂੰ ਪਸੰਦ ਨਹੀਂ ਓ ਤੂੰ, ਦਾੜ੍ਹੀ ਚਿੰਬੜੀ ਹੋਈ ਜਾਂ ਕੱਟਦਾ ਏ ਤੂੰ, ਖੁੱਲ੍ਹੀ ਦਾੜ੍ਹੀ ਵਿੱਚ ਬੰਦਾ ਆਉਂਦਾ ਜਿਹੜਾ ਦਿਸਦਾ, ਸ਼ੇਰ ਜਿਹੀ ਤੋਰ ਡਰਾਉਣਾ ਜਿਹਾ ਦਿਸਦਾ, ਰੋਹਬ ਕਹਿੰਦੇ ਇਹਨੂੰ ਤੂੰ ਸੁਰਮੇ ਜੇ ਪਾਉਣਾ ਏ, ਤੇਰਾ ਪਤਲਾ ਜਿਹਾ ਲੱਕ ਪੱਟ ਬਰਾਬਰ ਨਾ ਆਉਣਾ, ਤੇਰੇ ਫੈਸ਼ਨਾਂ ਦਾ ਅਸੀਂ ਕੀ ਅਚਾਰ ਪਾਉਣਾ ਏ, ਕੁੜਤੇ ਪਜਾਮੇ ਵਾਲਾ ਸਾਨੂੰ ਪਾਉਣਾ ਏ, ਤੂੰ ਮਿੱਠੇ ਬੋਲ ਬੋਲ ਠੱਗਦਾ ਏ ਦੁਨੀਆ, ਤੇਰਾ ਅੜਬ ਸੁਭਾਅ ਪਿੱਛੇ ਲੱਗੇ ਫਿਰੇ ਦੁਨੀਆ। ਉਹਦੇ ਹੱਥ ਉੱਤੇ ਕੜਾ ਨਾ ਕੋਈ ਮੈਚ ਆਉਂਦਾ ਏ, ਉਹ ਲੱਕ ਉੱਤੇ ਢਿੱਲੀ ਪੈਂਟ ਨੂੰ ਰਵਾਉਂਦਾ ਏ, ਤੂੰ ਵਾਲ ਰੰਗਵਾ ਕੇ ਪੇਚ ਅੱਖ ਉੱਤੇ ਲਾ ਕੇ ਜਨਾਨੀ ਬਾਜ ਬਣਦਾ, ਉਹਦੇ ਸਾਫੇ ਵਾਲੀ ਟੌਰ ਮੁੱਛ ਪਾਉਂਦੀ ਪੂਰਾ ਖੌਫ, ਅੱਖ ਨੀਵੀਂ ਕਰ ਬੀਬੀਆਂ ਨੂੰ ਲੰਘਦਾ, ਸਿਰ ਉੱਤੇ ਚੁੰਨੀ ਨਾਲ ਗੱਲ ਉਹ ਕਰੇ, ਉਹਦੀ ਸ਼ਾਰਟ ਡਰੈਸ ਵੱਲ ਅੱਖ ਨਾ ਖੜੇ। ਇਹੋ ਜਿਹੇ ਹੁੰਦੇ ਸਾਡੇ ਮਰਦ ਸਰਦਾਰ, ਜਿਨ੍ਹਾਂ ਦੀ ਟੌਰ ਜਾਣੇ ਜੱਗ ਜਹਾਨ। ਉਹ ਸੋਹਣਿਓ ਕਾਕਾ ਮੈਨੂੰ ਪਸੰਦ ਨਹੀਂ ਓ ਤੂੰ, ਦਾੜ੍ਹੀ ਚਿੰਬੜੀ ਹੋਈ ਜਾਂ ਕੱਟਦਾ ਏ ਤੂੰ। ਅੱਜ ਕਿੱਦਾਂ ਲੱਗਿਆ ਲਾਈਕ ਕਮੈਂਟ ਜ਼ਰੂਰ ਕਰਨਾ। Thank you, ਧੰਨਵਾਦ।